ਬਣ ਜਾਣਾ ਆਪਾਂ।
ਦੇਖੀ ਮਾਤਾ ਕਿੰਨੀ ਖੁਸ਼ ਹੁੰਦੀ ਜਾ ਕੇ।
ਨਹੀਂ, ਜਦੋਂ ਵਾਹਿਗੁਰੂ ਕਿਰਪਾ ਕਰੇ ਸਿੰਘ।
ਮਾਤਾ ਨੇ ਬਹੁਤ ਖੁਸ਼।
ਸਰਦਾਰ Sanoverbal ਬੱਲ ਬਹੁਤ ਸੋਹਣਾ, ਹਮ, ਬਹੁਤ ਸੋਹਣਾ ਲੱਗਦਾ ਮੇਰੇ ਪੁੱਤ, ਸੋਹਣਾ ਲੱਗਦਾ ਨਾ?
ਸੋਹਣਾ ਲੱਗਦਾ ਹੈ, ਸੋਹਣਾ ਲੱਗਦਾ ਨਾ?
ਸੋਹਣਾ, ਬਹੁਤ ਸੋਹਣਾ।
ਲੈ
ਆਈ ਬੰਨਿਆ ਕਰ, ਪੱਗ ਨਾ ਬੰਨਿਆ ਕਰ।
ਨਜ਼ਰ ਨਾ ਲੱਗ।
ਆਇਆ ਜੇ। ਲੋ ਜੀ, ਲਓ ਜੀ, ਬਾਬਾ ਜੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਪਿਆ ਸਾਡੇ ਬਾਬਾ ਜੀ ਸਾਡੇ ਪਿੰਡ ਦੇ।
ਜਿੰਨਾ ਜਿੰਨਾ ਵੱਡਾ ਹੋਊਗਾ ਨਾ, ਓਨਾ ਸੋਹਣਾ ਲੱਗੂ।
ਲਓ ਵੀ ਗੋਲ ਦਮਾਲੇ ਬੰਨੇ ਜਾਣਗੇ ਅੱਜ।
ਬੰਨੇ ਜਾਣਗੇ।
ਮੇਰੀ ਬਹੁਤ ਰੀਝ ਆ, ਮੇਰਾ ਦਿਲ ਕਰਦੇ ਮੈਂ ਆਹੀ ਬੰਨ ਕੇ ਜਾਵਾਂ।
ਰੀਝ ਪੂਰੀ ਕਰਨੀ ਚਾਹੀਦੀ।
ਸ਼੍ਰੀ ਫਤਿਹਗੜ੍ਹ ਸਾਹਿਬ ਚੱਲੇ ਆ, ਸੋ ਦਮਾਲਾ ਬੰਨ ਕੇ
ਹੂੰ ਦਮਾਲਾ ਬੰਨ ਕੇ ਉਹ ਵੀ ਬਾਬਾ ਜੀ ਨੂੰ ਪੁੱਛ ਕ- ਤੋਂ ਬਣਾਉਣਾ ਵਾ।
ਹਾਂ ਬਾਬਾ ਜੀ ਬਣਾਉਣਾ ਆਪ ਬਣਾਉਂਦਾ ਨਹੀਂ ਆਪਾਂ ਨੂੰ, ਗੋਲ ਦਮਾਲੇ ਬੰਨ ਕੇ ਜਾਣੇ। ਬਹੁਤ ਦਿਲ ਕਰਦਾ ਮੇਰਾ ਮੰਮੀ ਕਿ ਮੈਂ ਬੰਨ ਕੇ ਜਾਵਾਂ, ਹਨਾ?
ਚਾਹੀਦੀ ਆ, ਜੋ ਰੀਝ ਹੋਵੇ ਪੂਰੀ ਕਰਨੀ ਚਾਹੀਦੀ। ਹੂੰ
ਦਿਲ ਕਰਦਾ ਕਿ ਇਹ ਬੰਨ ਗੋਲ ਗੋਲ ਜੇ ਸੋਹਣੇ ਲੱਗੇ ਹਨਾ।
ਫਿਰ ਲਪਾਈ ਫੋਟੋ।
ਚਲਾ ਠੀਕ ਆ, ਲਓ ਜੀ ਮੈਂ ਆ ਗਿਆ ਬਾਬਾ ਜੀ।
ਹੋਰ ਜਾ ਛੇਤੀ ਜਾ।
ਲਓ ਜੀ, ਲਓ ਜੀ, ਬਾਬਾ ਜੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਪਿਆ ਸਾਡੇ ਬਾਬਾ ਜੀ ਸਾਡੇ ਪਿੰਡ ਦੇ।
ਜਿੰਨਾ ਜਿੰਨਾ ਵੱਡਾ ਹੋਊਗਾ ਨਾ, ਓਨਾ ਸੋਹਣਾ ਲੱਗੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਸੋਹਣਾ ਲੱਗਦਾ।
ਓਕੇ, ਚੜ੍ਹਦੀ ਕਲਾ, ਬਹੁਤ ਸੋਹਣੀ ਲੱਗਦੀ ਦਸਤਾਰ।
ਲਓ ਜੀ,
ਫਤਿਹਗੜ੍ਹ ਸਾਹਿਬ ਜਾ ਰਹੇ ਸਿੰਘ ਜੀ,
ਮੈਂ ਜ਼ਿੰਦਗੀ 'ਚ ਪਹਿਲੀ ਵਾਰ ਬੰਨਿਆ ਜ਼ਿੰਦਗੀ ਵਿੱਚ।
ਬਹੁਤ ਸੋਹਣਾ ਲੱਗਦਾ।
ਮੈਂ ਬਾਬਾ ਜੀ ਬਣਾ ਕੇ ਫਿਰ ਮੈਂ ਦਿਲ ਜਿਹਾ ਕਰਦਾ ਮੈਂ ਬਣਾ ਕੇ ਜਾਵਾਂ ਅੱਜ।
ਨਹੀਂ, ਬਹੁਤ ਸੋਹਣਾ ਲੱਗਦਾ ਵਾ, ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਲੱਗਦਾ।
ਲਓ ਜੀ,
ਦਰਸ਼ਨ ਕਰਨ ਚੱਲੇ, ਕੱਲ ਨੂੰ ਮੁੜੋਗੇ?
ਸਾਡੇ ਬਾਬਾ ਜੀ ਕੱਲ ਨੂੰ ਮੁੜਾਂਗੇ। ਹਾਂਜੀ,
ਚੜ੍ਹਦੀ ਕਲਾ, ਵਧੀਆ। ਰਾਤ ਨੂੰ ਆਇਆ ਕੋਈ ਸੰਗਤ ਬੈਠੀ।
ਨੇ ਵਧੀਆ ਦਰਸ਼ਨ ਕਰਕੇ ਆਦਾ ਪਾਠ ਪੂਠ ਵਧੀਆ ਕਰਕੇ ਪਾਵਾਂਗੇ।
ਹਾਂ, ਨਹੀਂ ਵਧੀਆ, ਪੂਰਾ ਬਹੁਤ ਸੋਹਣਾ ਲੱਗਦਾ,
ਬਾ ਓਕੇ ਹੁਣ ਐ ਲੱਗਦਾ ਵੇ ਉੱਪਰ ਪਿਆ ਹੋਣਾ ਨਾ ਜੇ ਕਦੇ ਬੰਨਿਆ ਨਹੀਂਗਾ।
ਪੂਰਾ ਸਿੰਘ ਲੱਗਦਾ ਪੂਰਾ, ਚੜ੍ਹਦੀ ਕਲਾ।
ਨਹੀਂ ਸਿੰਘ ਆ ਵਾਹਿਗੁਰੂ
ਕੋਈ ਮਾੜਾ ਨਾ ਕਵੇ ਨਾ, ਕਹਿ ਮਤਲਬ ਕਹਿਣ ਦਾ ਮਤਲਬ ਕੋਈ ਮਾੜਾ ਨਹੀਂ ਕਹੂਗਾ, ਚੰਗਾ ਹੀ ਕਹੂ ਹਰ ਕੋਈ।
ਕਿਰਪਾ ਹੋ ਗਈ ਜਦੋਂ ਸਿੰਘ ਵੀ ਬਣ ਜਾਣਾ ਆਪਾਂ।
ਦੇਖੀ ਮਾਤਾ ਕਿੰਨੀ ਖੁਸ਼ ਹੁੰਦੀ ਜਾ ਕੇ।
ਨਹੀਂ, ਜਦੋਂ ਵਾਹਿਗੁਰੂ ਕਿਰਪਾ ਕਰੇ ਸਿੰਘ ਬਣਾਂਗੇ ਅਜੇ ਆਪਾਂ ਸਿੰਘ ਬਣ ਜੋਗੇ ਹੋਏ ਨਹੀਂ ਅਜੇ, ਜੇ ਕਰੋ ਕਿਰਪਾ ਹਾਂ ਹੋ ਜਾਂਗੇ।
ਮਾਤਾ ਨੇ ਬਹੁਤ ਖੁਸ਼। ਹਾਂ, ਹਾਂ ਹਾਂ ਨਹੀਂ, ਚਲੋ ਮਹਾਰਾਜ ਜਿਸ ਦਿਨ ਜਿਸ ਦਿਨ ਗੁਰੂ ਸਾਹਿਬ ਨੇ ਕਿਰਪਾ ਕਰਤੀ ਉਸ ਦਿਨ ਚੜ੍ਹਦੀ ਕਲਾ ਹੋ ਜਾਣੀ।
ਲੋ ਸਾਡੇ ਆ ਲੋ ਅੱਜ ਵਾ ਵਧੀਆ ਲੱਗਦਾ ਵੇਖ ਕੇ। ਚਲੋ ਹੁਣ ਗੁਰੂ ਘਰ ਆਉਂਦੇ ਵਧੀਆ, ਸਾਰਿਆਂ ਨੇ ਦਸਤਾਰਾਂ ਬੰਨੀਆਂ ਹੋਈਆਂ।
ਹਾਂ, ਗੁਰੂ ਘਰ ਆਉਂਦੇ ਆ ਬਾਣੀ ਪੜ੍ਹਦੇ। ਹਾਂ,
ਤੇ ਆਹ ਵੇਖੋ ਲੈ ਇਹਦਾ ਕਿੱਡੇ ਸੋਹਣਾ ਦਮਾਲਾ ਬੰਨਿਆ। ਚਲੋ ਬਾਬਾ ਜੀ ਧੰਨਵਾਦ ਬਹੁਤ ਬਹੁਤ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਬਈ ਤੇ ਦੱਸੋ ਕਿਵੇਂ ਲੱਗਦਾ?
ਸਰਦਾਰ Sanoverbal ਬੱਲ ਬਹੁਤ ਸੋਹਣਾ, ਹਮ, ਬਹੁਤ ਸੋਹਣਾ ਲੱਗਦਾ ਮੇਰੇ ਪੁੱਤ, ਸੋਹਣਾ ਲੱਗਦਾ ਨਾ?
ਸੋਹਣਾ ਲੱਗਦਾ ਹੈ? ਸੋਹਣਾ ਲੱਗਦਾ ਨਾ?
ਸੋਹਣਾ, ਬਹੁਤ ਸੋਹਣਾ।
ਲੈ
ਆਈ ਬੰਨਿਆ ਕਰ, ਪੱਗ ਨਾ ਬੰਨਿਆ ਕਰ।
ਨਜ਼ਰ ਨਾ ਲੱਗ ਜੇ ਆਪਣੇ,
ਰੁਮਾਲੇ
ਹੈ
ਨਜ਼ਰ ਨਾ ਲੱਗ ਜੇ ਮਿਰਜ਼ਾਂ ਲਾ,
ਬਾਕੀ ਨੂੰ ਜ਼ਿਆਦਾ ਫਿਕਰ।
ਦਮਾਲਾ ਵੀ ਜਦੋਂ ਵਾਹਿਗੁਰੂ ਕਿਰਪਾ ਕਰੂ ਦਮਾਲਾ ਬੰਨਣ ਲੱਗ ਪੈਣਾ ਆਪਾਂ।
ਮਿਰਜ਼ਾਂ ਵਾਰ ਕੇ ਸੁੱਟ।
ਹੂੰ ਦਾੜਾ ਰੱਖ ਦੇ।
ਬਾਕੀ ਜਦੋਂ ਵਾਹਿਗੁਰੂ ਹਜੇ ਲੋ ਇੰਨੇ ਜੋਗੇ ਹੋਏ ਨਹੀਂ ਆਪਾਂ।
ਹੂੰ ਹੋ ਗਏ ਆ, ਹੋ ਗਏ ਆ।
ਸੋ ਹੈ ਨਹੀਂ ਅਜੇ ਨਹੀਂ।
ਇਧਰੋਂ ਬੀਬੀ ਨੂੰ ਬੋਣਾ।
ਲਓ ਬੈਠੋ ਬੈਠੋ ਜੀ ਬੈਠੋ। ਲਓ ਜੀ ਆਪਾਂ ਹੋ ਗਏ ਰੈਡੀ। ਸੋ ਆਪਾਂ ਨੂੰ ਬਾਬਾ ਜੀ ਨੂੰ ਬਣਾ ਲਿਆ ਆਪਣੇ ਗੁਰਦੁਆਰਾ ਸਾਹਿਬ ਨਾ ਜਿਹੜਾ ਪਿੰਡ, ਬਾਬਾ ਜੀ ਆਪਣੀ ਵਾਹਵਾ ਕਾਫੀ ਆਉਂਦੇ ਜਾਂਦੇ, ਉਹਨਾਂ ਨਾਲ ਨਾ ਕਾਫੀ ਪਿਆਰ ਆ। ਸੋ ਬਾਬਾ ਜੀ ਦਾ ਮਨ ਕੀਤਾ, ਬਾਬਾ ਜੀ ਕਹਿੰਦੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਪਿਆ। ਬਾਬਾ ਜੀ ਨੇ ਵੀ ਕਿਹਾ, ਜਿੰਨੇ ਮਿਲੇ ਸਾਰਿਆਂ ਨੇ ਕਿਹਾ ਵਾ।
ਬਹੁਤ ਸੋਹਣਾ ਲੱਗਦਾ।
ਤੇ ਸੋ ਆਪਾਂ ਜਾਂ ਫਤਿਹਗੜ੍ਹ ਸਾਹਿਬ ਮੱਥਾ ਟੇਕਾਂਗੇ ਉੱਥੇ ਤੇ
ਬਹੁਤ ਸੋਹਣਾ ਲੱਗਦਾ।
ਬਾਬਾ ਜੀ ਨੇ ਕਹਿਣਾ ਬੁੱਧ ਮੱਤ ਬਖਸ਼, ਦਮਾਲਾ ਬੰਨਾ, ਸਿੰਘ ਸੱਜਣ।
ਸੁ ਸੁਬਾਹ ਆਵਾਂਗੇ ਆਪਾਂ, ਪਾਠ ਕਰਾਂਗੇ ਉੱਥੇ ਬੈਠ ਕੇ। ਸੋ ਬਾਕੀ ਮਿਲਦੇ ਆਂ। ਇਹ ਵਲੌਗ ਵਲੌਗ ਆਪਾਂ ਬੰਦ ਕਰਤੇ ਤਾਂ ਹੀ ਕਰਤੇ ਹਨਾ, ਤੁਹਾਨੂੰ ਪਤਾ ਸੀਗਾ ਆਪਣੇ ਸ਼ਹੀਦੀ ਦਿਹਾੜੇ ਚੱਲਦੇ ਪਏ, ਆਪਾਂ ਵਲੌਗ ਪਾਉਂਦੇ ਚੰਗੇ ਲੱਗਦੇ।
ਸਿੱਧੀ ਦਿਹਾੜੇ ਕਰਕੇ।
ਘਰੇ ਮੰਮੀ ਨੂੰ ਆਪਾਂ ਉਹ ਵੀ ਬਣਾਉਣੇ, ਖੋਆ ਤੇ ਮਿਠਾਈ ਬਣਾਉਣੀ ਸੀ, ਉਹ ਵੀ ਨਹੀਂ ਬਣਾਈ ਗਈ। ਸੋ ਹੁਣ ਕਿਉਂ ਖੁਸ਼ੀ ਦਾ ਦਿਨ ਨਹੀਂ ਹੁੰਦੇ ਨਾ ਇਹ। ਸੋ ਆਪਾਂ ਹੁਣ ਬਣਾਵਾਂਗੇ ਸਾਰਾ ਕੁਝ। ਸੋ ਪਹਿਲਾਂ ਹੁਣ ਵਾਹਿਗੁਰੂ ਅੱਗੇ ਮੱਥਾ ਟੇਕ ਆਈਏ, ਫਿਰ ਆਪਾਂ ਮਿਲਦੇ।
ਫਤਿਹਗੜ੍ਹ ਸਾਹਿਬ ਦੀ ਧਰਤੀ ਨਾ ਕਿਤੇ ਹੋਰ ਦੁਨੀਆ ਉੱਤੇ ਥਿਆਈ।
ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ।
ਤੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੋ ਸਾਰਿਆਂ।
ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਹੂੰ ਲੈ ਵੀ ਤਾਇਆ ਬਣਾ ਦੇ ਚਾਹ ਹੁਣ।
ਹਾਂ
ਪ੍ਰਭਾਤ ਫੇਰੀ ਆਈ ਆ, ਆਪਾਂ ਫਤਿਹਗੜ੍ਹ ਸਾਹਿਬ ਮੱਥਾ ਟੇਕ ਆਏ ਆ।
ਹਾਂ, ਕਿੰਨਾ ਘਰੇ
ਬਾ ਹੁਣੇ ਹੀ ਆਇਆ ਟੇਕ ਕੇ ਸਿੱਧਾ ਇੱਧਰ। ਕਿੰਨੇ ਵਜੇ ਆਜੂ ਪ੍ਰਭਾਤ ਫੇਰੀ?
ਪ੍ਰਭਾਤ ਫੇਰੀ ਉਹਨਾਂ ਘਰੇ ਅੰਦਰੋਂ ਘਰੇ ਆ।
ਆਪਣੇ ਕਿੰਨੇ ਵਜੇ ਆਜੂ ਇੱਧਰ?
ਆਪਣੇ ਇੱਥੇ ਆਜੂਗੀ ਪੰਜ ਪੱਚੀ ਤੇ ਸਾਢੇ ਪੰਜ ਆਜੂਗੀ।
ਸਾਢੇ ਪੰਜ, ਪੰਜ ਗਿਆਰਾਂ।
ਹਾਂ,
ਸਮੋਸੇ ਲਈਏ ਭੱਜ ਫਿਰ ਅਸੀਂ।
ਤੇ ਤੁਸੀਂ ਬਾਈ ਲਿਆਓ ਇਹਨੂੰ, ਇਹਨੂੰ ਖੋਲੋ ਮਾੜਾ ਬਹੁਤ।
ਲਓ ਵੀ ਬਾਜ਼ਾਰ ਪੂਰਾ ਖਾਲੀ ਆ ਸਵੇਰੇ ਸਵੇਰੇ ਤੇ ਹੋਰ ਦੋ ਘੰਟੇ ਭਰ ਜਾਣਾ। ਚੱਕੋ ਜੀ ਸਮੋਸੇ ਆਏ ਆ, ਸਮੋਸੇ ਲੈ ਕੇ ਜਾਣੇ, ਸਮੋਸੇ ਦਾ ਆਰਡਰ। ਚੱਕ ਬਈ ਲਿਆਓ ਸਮੋਸੇ। ਕਿੰਨਾ? ਚਾਰ ਸੌ? ਚਾਰ ਸੌ ਲਿਆ ਫਿਰ। ਹੋਰ ਠੀਕ ਠਾਕ ਅੰਕਲ?
हाँ जी।
ਕਿੰਨੇ ਵਜੇ ਉੱਠ ਜਾਂਦੇ ਆ?
आप उठ जाते हैं तो साढ़े तीन बजे।
ਇਹ ਸਾਡੇ ਮਸ਼ਹੂਰ ਇੱਥੋਂ ਦੇ ਬੁੱਧੂ ਹਲਵਾਈ ਦੇ ਸਮੋਸੇ ਆ ਨਾ, ਪੂਰੇ ਮਸ਼ਹੂਰ ਆ, ਦੱਸ ਰਹੀ ਮੈਂ ਕਿਹਾ।
हाँ जी, हाँ जी। ਤੇ ਇਹ ਕੰਮ ਕਰਦੇ, ਚਲੋ ਲਿਆ ਚਲੋ।
ਇਹਨੂੰ ਕੰਮ ਕਰਦੇ ਸਮੋਸੇ ਲੈ ਆ ਤੂੰ, ਗੱਡੀ ਸਾਡੀ ਆ ਗਈ ਆ।
ਹਮਾਰੇ ਪਾਸ
ਇੱਧਰ ਲੈ, ਇੱਧਰ ਇੱਧਰ ਯਾਰ, ਇੱਧਰ ਸਮੋਸਾ ਚਾਰ ਸੌ ਪੂਰਾ, ਚਾਰ ਸੌ
आठ सौ बोला कि चार सौ?
ਚਾਰ ਸੌ ਠੀਕ ਹੈ, ਆ ਰਿਹਾ।
हाँ चार सौ और आ रहा है ना।
ਲੈ ਵੀ ਲਾ, ਰੱਖ ਦੇ ਬਈ। ਹਾਂ
ਜੀ।
ਹੋ ਗਿਆ ਚਾਰ ਸੌ ਸਮੋਸਾ, ਦੋ ਦੋ ਸੌ ਸਮੋਸਾ।
ਹਾਂਜੀ ਹਾਂਜੀ।
ਚਲੋ ਠੀਕ ਆਇਆ ਜੇ।
ਪ੍ਰੋਸੈਸ।
ਕਰ ਸਾਥ ਸੁਖ ਮਨ ਆਏ ਵਸਿਆ, ਦਿਲ ਇੱਛਾ ਸਭ ਪੁਜਾਈਆ।
ਹਾਂ ਬਈ, ਓਕੇ ਆ ਸਮੋਸੇ।
ਮੈਂ ਪੂਰਾ ਮਾਹੌਲ ਚਾਲ ਓਕੇ।
ਲਓ ਜੀ, ਪ੍ਰਭਾਤ ਫੇਰੀ ਗਈ, ਹੁਣ ਆਪਣੀ ਵਾਰੀ ਦੁੱਧ ਦੀ। ਖਵਾਓ ਸਮੋਸਾ, ਖਵਾਓ ਯਾਰ ਸਮੋਸਾ ਖਵਾਓ ਰਾਜੂ ਨੂੰ।
ਆਵੇ ਬਾਲਟੀ ਲੇਟ ਹੋ ਗਏ ਯਾਰ
ਬਾਪੂ ਭਜਾਈ ਫਿਰਦਾ ਗੱਡੀਆਂ। ਉਹ ਵੀ ਸਮਾਪਤੀ ਹੋ ਚੁੱਕੀ ਆ, ਪ੍ਰਭਾਤ ਫੇਰੀ ਆਏ ਆਪਣੇ ਤਾਇਆ ਜੀ ਘਰੇ। ਸੋ ਆਪਾਂ ਮੱਥਾ ਟੇਕ ਕੇ ਵਧੀਆ ਦਰਸ਼ਨ ਕਰ ਰਹੇ ਆ, ਫਤਿਹਗੜ੍ਹ ਸਾਹਿਬ ਵੀ ਬੈਠ ਕੇ ਪਾਠ ਕਰ ਰਹੇ ਆ। ਜਿੰਨੇ ਗੁਰਦੁਆਰੇ ਸਾਹਿਬ ਵਿੱਚ ਗਏ ਆ, ਸਾਰਿਆਂ ਨੇ ਬੈਠ ਕੇ ਪਾਠ ਕੀਤਾ ਤੇ ਵਧੀਆ ਦਰਸ਼ਨ ਕੀਤੇ। ਸੋ ਆਪਾਂ ਘਰੇ ਆ ਗਏ ਹੁਣ, ਪੰਜ ਵਜੇ ਆ ਗਏ ਸੀਗੇ। ਧੁੰਦ ਅੱਜ ਧੁੰਦ ਬਹੁਤ ਪਈ ਸੀ ਅੱਜ, ਧੁੰਦ ਬਹੁਤ ਸੀ ਅੱਜ। ਸਾਰੇ ਕਹਿੰਦੇ ਬਹੁਤ ਸੋਹਣਾ ਲੱਗਦਾ ਦਮਾਲਾ,
ਕਹਿੰਦੇ ਠੰਡ ਵੀ ਬੜੀ ਸੀ।
ਬਹੁਤ ਸੋਹਣਾ ਲੱਗਦਾ। ਠੰਡ ਲੈ, ਜਿਹੜੇ ਉੱਥੇ ਵਿਚਾਰੇ ਠੰਡੇ ਬੁਰਜੇ ਬੈਠੇ ਸੀਗੇ, ਠੰਡ ਤਾਂ ਉੱਧਰ ਸੀ, ਆਪਾਂ ਨੂੰ ਤਾਂ ਕੀ।
ਹੋਰ
ਲੈ ਖੜ।
ਕੀ ਕਰਾਂ ਇਹਨੂੰ?
ਆਏ ਓਏ ਕਰਤਾ ਹੀ ਊ ਕਰਤਾ ਹੀ ਉਹੀ ਕੰਮ। ਆਏ ਓਏ ਰੰਗ ਡੋਲਤਾ ਸਾਰਾ, ਥੋੜਾ ਥੋੜਾ ਕੋਈ ਨਹੀਂ। ਆਏ ਓਏ ਹਾਂ, ਹੁਣ ਉਹ ਗੱਡੀ ਇੱਥੋਂ ਵਿੰਗੀ ਲਾਉਣੀ ਸੀਗੀ, ਦਿਮਾਗ ਵੇਖਦਾ ਅੱਗੇ ਇੱਥੋਂ ਚੜਾਈ ਆ ਗੱਡੀ। ਮੈਂ ਤਾਂ ਗੱਡੀ ਲੱਗ ਗਿਆ ਇੱਥੇ। ਜਾਣ ਦੇ, ਬਹੁਤ ਥਾਂ ਵਾ, ਵਾਧੂ ਥਾਂ, ਜਾਣ ਦੇ, ਲੰਘ ਜਾਣੀ ਆ। ਚੱਲ ਆਏ ਓਏ, ਇਹਨੇ ਗੱਡੀ ਲਾ ਦੇਣੀ ਆ।
ਲੱਗ ਗਈ ਗੱਡੀ, ਲੱਗ ਗਈ।
ਨਹੀਂ ਲੱਗੀ, ਕਿੱਥੇ ਲੱਗੀ ਆ?
ਓਏ ਆਵੇ ਨਾਲ
ਉਹ ਨਹੀਂ ਲੱਗੀ ਹੈਗਾ, ਉਂਗਲ ਜਿੰਨੀ ਥਾਂ ਵਾ ਜੇ। ਚੱਲ ਚੱਲ, ਬਹੁਤ ਥਾਂ ਪਈ ਆ। ਲੈ ਮਾਮਾ ਡਰਾਈਵਰੀ ਕੀਤਾ ਕੀ ਆਪਾਂ, ਤਜਰਬਾ ਬਹੁਤ ਆਪਾਂ ਨੂੰ। ਕਿਉਂ
ਆ ਦੇਖ ਲੈ, ਨਹੀਂ ਗਿਆ, ਵੇਖ ਲੈ, ਦੇਖ ਲੈ ਭਲਾਂ ਦੀ।
ਕਿਉਂ ਲੰਘ ਗਈ ਕਹਣਾ? ਉਹ ਲਵਾ ਲਿਆ ਹੁਣ ਕੀ ਕੀ ਕਰੀਏ। ਇੱਧਰ ਆ ਹੁਣ, ਹੁਣ ਉਹ ਪਿਆ ਤੇਲ ਚੱਕ ਪੁੱਤ, ਉਹ ਵਾਲਾ ਜਾਂ ਤੇਲ ਚੱਕ, ਉਹ ਤਾਰਬੀਨ ਦਾ ਤੇਲ। ਨੇ ਕੀ ਡਰਾਇੰਗ ਕਰਦੀ ਸੀ ਹੈ? ਕਿੱਥੋਂ ਲਵਾਇਆ ਇਹਨੇ? ਕਿੱਥੋਂ ਲਵਾਇਆ? ਪੰਗੇ ਲੈਂਦੀ ਸੀ ਨਾ। ਹਾਂ, ਇਹਦੇ ਨਾਲ ਤਵਾ ਇਹਦੇ ਹੱਥ।
ਹਰਲੀਨ ਤੇ ਵੀ ਲੱਗਾ ਵਾ।
ਕਿੱਥੇ ਲੱਗਾ ਤੇਰੇ? ਵਿਖਾਈ ਤੇਰੇ ਥੋੜਾ ਤੇਰੇ ਵਿਖਾ ਵਿਖਾ ਇਹ।
ਅੱਗਲਾ ਭਲਾ ਤੇ ਇੱਥੇ ਇੱਥੇ ਵੀ ਲੱਗਾ।
ਚੱਲ ਹੁਣ ਧਵਾਓ ਇਹਦੇ ਹੁਣ।
ਚੱਲ ਚੱਕ ਤੂੰ ਵੀ। ਹਾਂ।
ਹੁਣ ਆ ਇੱਧਰ ਕੁੜੀਏ, ਇੱਕ ਹੋਵੇ ਵਿਖਾਵਾਂ ਕਿੰਨੀਆਂ ਪਾਈਆਂ ਵਿਖਾਵਾਂ ਦੋ ਨਾ।
ਕੀ ਵਿਖਾ ਭਾਈ?
ਤੈਨੂੰ ਸੌ ਉਰੇ ਆਇਆ ਕੁੜੀ ਆ ਵਾ ਜਿਵੇਂ ਮਾਈਨਸ ਡਿਗਰੀ 'ਚ ਫਿਰਦਾ ਹੁੰਦਾ।
ਥੱਲੇ ਥੱਲੇ ਖੱਟੇ ਰੰਗ ਦੀ ਉੱਤੇ ਇੱਕ ਸ਼ਰਟ ਪਾਈ, ਸ਼ਰਟ ਦੇ ਉੱਤੇ ਕੋਟੀ ਪਾਈ, ਕੋਟੀ ਦੇ ਉੱਤੇ ਆਹ ਜਿਹੜੀ ਪਾਈ ਆ ਸਵੈਟ ਸ਼ਰਟ, ਉੱਤੇ ਟੋਮੀ ਦੀ ਆਹ ਜਿਹੜੀ ਇਹਨੇ ਸੱਤਵੀਂ ਕਲਾਸ ਵਾਲੀ ਪਾਈ ਆ, ਥੱਲੇ ਬੂਟ ਵੇਖ ਪਾਏ ਤੂੰ ਇਹਨਾਂ ਨੇ।
ਨਹੀਂ ਉਹ ਕੁੜੀ ਮਾਈਨਸ 'ਚ ਫਿਰਦਾ ਹੁੰਦਾ ਜਿਵੇਂ ਇਹਦਾ। ਉਰੇ ਆ ਵਿਖਾ ਓਏ, ਤੈਨੂੰ ਸੌ ਵਾ, ਤੈਨੂੰ ਸੌ ਵਾ।
ਨਾ ਮੈਂ ਸੌ
ਮੈਂ ਨਹੀਂ ਕਹਿ ਰਿਹਾ ਮੈਂ ਨਹੀਂ ਤੂੰ
ਖਾਣੀ ਨਹੀਂ ਸੌ, ਮੈਨੂੰ ਸੌ ਹੈਗੀ ਨਹੀਂ।
ਆਪਦੇ ਆਪ ਨੂੰ ਮੈਂ ਗੂੜਾ ਰੰਗ ਪਾਇਆ ਭਈ ਆਪਾਂ ਜੇ ਰੰਗ ਰੰਗ ਕਾਲਾ ਤੇ ਉਵੇਂ ਦੇ ਰੰਗ ਪਾਈਦੇ ਆ।
ਨਹੀਂ ਫੱਬ ਰਿਹਾ ਯਾਰ, ਨਹੀਂ ਫੱਬ ਆ ਆਪਣੇ ਦਾ।
ਭਾਈ, ਮੇਰਾ ਰੰਗ ਕਾਲਾ, ਮੈਨੂੰ ਵਧੀਆ ਲੱਗਾ।
ਚੱਲ ਰੰਗ ਫੱਬਦੇ ਆ।
ਕਾਲਾ ਨਹੀਂ, ਤੇਰਾ ਸਾਫ ਆ।
ਕਿਹੜੀ ਚੀਜ਼ੀ ਖਾਣੀ ਹੁੰਦੀ?
ਬਾਲਾ।
ਬਾਹਲਾ ਬਾਹਰੋਂ ਖਾਣੀ ਤੇ ਘਰੋਂ ਖਾਣੀ ਚੀਜ਼ੀ?
ਹੱਟੀ ਤੋਂ।
ਹੱਟੀ ਤੋਂ ਚੀਜ਼ੀ, ਹੱਟੀ ਵੇਲਾ ਦੁਕਾਨਾਂ ਨਹੀਂ ਹੱਟੀ। ਕਿਹੜੀ ਹੱਟੀ?
ਸਿੱਖ ਗਏ ਨਾ।
ਕਿੱਥੇ ਹੱਟੀ?
ਹੱਟੀ ਦਾ ਆਪਾਂ ਨਹੀਂ ਬੋਲਦੇ।
ਇੱਥੇ।
ਇੱਥੇ ਹੈਗੀ ਹੱਟੀ?
ਹਾਂਜੀ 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 ਹਾਂਜੀ।
ਹੈਗੀ ਹੱਟੀ ਇੱਥੇ। ਮੈਨੂੰ ਨਹੀਂ ਖਵਾਉਣੀ ਚੀਜ਼ੀ?
ਹੈਗਾ ਮੁੰਜੀ।
ਕਿੱਥੇ ਚੱਲੀਏ ਪਿੰਡ ਫਿਰ?
ਹਾਂਜੀ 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 ਹਾਂਜੀ।